ਲੁੱਟ ਕੇ ਲੈ ਚੱਲੇ ਸਨ ਪੈਸੇ, ਕੁਝ ਹੀ ਘੰਟਿਆਂ ਬਾਅਦ ਪੁਲਿਸ ਨੇ ਕਰ ਲਏ ਕਾਬੂ। ਤੁਸੀਂ ਜੁੜੇ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਫਰੀਦਕੋਟ ਦੇ ਵਿੱਚ ਅਕਸਰ ਹੀ ਲੁੱਟ ਖੋਹ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਇੱਕ ਅਜਿਹੀਆਂ ਤਸਵੀਰਾਂ ਅੱਜ ਸਾਹਮਣੇ ਆਈਆਂ ਸੀ। ਇੱਕ ਸ਼ਖਸ ਤੋਂ ਦੋ ਕਾਰ ਸਵਾਰ ਵੱਲੋਂ ਪੰਤਾਲੀ ਸੌ ਰੁਪਏ ਦੀ ਲੁੱਟ ਕੀਤੀ ਗਈ ਸੀ, ਪਰ ਪੁਲਿਸ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਬਾਰੇ ਇਹ ਖੁਲਾਸੇ ਕੀਤੇ ਗਏ ਨੇ ਫਰੀਦਕੋਟ ਪੁਲਿਸ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ। ਦੇ ਵਿੱਚ ਵਧੇਰੇ ਜਾਣਕਾਰੀ ਸਾਂਝੀ ਕਰ ਰਹੇ ਨੇ ਡੀਐਸਪੀ ਅਵਤਾਰ ਸਿੰਘ। ਤੁਸੀਂ ਸੁਣੋ ਉਹਨਾਂ ਦੀ ਜ਼ੁਬਾਨੀ, ਕਿਵੇਂ ਕੀਤੀ ਸੀ ਲੁੱਟ, ਕਿੰਨੇ ਹੋਰ ਸਨ ਪੈਸੇ ਅਤੇ ਕੀ ਕਰਦੇ ਹਨ ਕੰਮ ਅਤੇ ਕਿੱਥੋਂ ਦੇ ਰਹਿਣ ਵਾਲੇ, ਸਾਰੀ ਜਾਣਕਾਰੀ ਸੁਣੋ ਵਿਸਤਾਰ ਦੇ ਨਾਲ।
ਮੇਰਾ ਜੀ ਦੀਪਕ ਨਾਂ ਜੀ, ਆਟੋ ਚਲਾਉਂਦਾ ਜੀ। ਮੈਂ ਨਾ ਇੱਧਰੋਂ ਨਾ ਘਰੋਂ ਆ ਰਿਹਾ ਜੀ, ਇੱਧਰ ਕਰਿਆਨਾ ਸਟੋਰ ਤੇ ਜਾ ਰਿਹਾ ਜੀ, ਤੇ ਉੱਧਰੋਂ ਦੋ ਮੁੰਡੇ ਆਏ ਸੀ ਗੱਡੀ ਤੇ ਜੀ, ਤੇ ਗੱਡੀ ਤੇ ਆਈ ਆਉਂਦੇ ਸਾਰੀ ਮੇਰਾ ਜੀ ਉੱਥੇ ਫੜ ਲਿਆ ਜੀ ਮੈਨੂੰ ਆਉਂਦੇ ਸਾਰੀ ਮਗਰੋਂ ਹੀ। ਮੈਂ ਇੱਧਰ ਨੂੰ ਜਾ ਕੇ ਮੈਂ ਪੁੱਛਿਆ ਜੀ, ਤੁਸੀਂ ਕੌਣ ਆ ਜੀ? ਕਹਿੰਦੇ ਜੀ ਸੀਐਫ ਸਟਾਫ ਵਾਲੇ ਆਈ, ਚੱਲ ਬਹਿ ਗੱਡੀ 'ਚ। ਪਹਿਲਾਂ ਮੈਂ ਬੈਠਾ ਨਾ ਜੀ, ਇਹਨਾਂ ਦੇ ਧੱਕੇ ਨਾਲ ਜੀ ਮੈਨੂੰ ਗੱਡੀ 'ਚ ਉੱਥੋਂ ਪਾ ਲਿਆ ਜੀ। ਪਾ ਕੇ ਨਾ ਫਿਰ ਮੈਨੂੰ ਗੱਡੀ 'ਤੇ ਲੈ ਗਈ। ਬਾਅਦ 'ਚ ਕਹਿੰਦੀ ਜੇਬ 'ਚ ਜੋ ਵੀ ਹੈਗਾ ਕੱਢ ਦੇ ਸਾਰਾ ਕੁਛ। ਮੈਂ ਕਿਹਾ ਮੇਰੇ ਕੋਲ ਤਾਂ ਕੁਛ ਵੀ ਹੈ ਨਹੀਂ। ਇਹ ਬਾਅਦ 'ਚ ਮੇਰੀ ਜੇਬਾਂ ਫਰੋਲਣ ਲੱਗ ਗਈ। ਜੇਬਾਂ 'ਚ ਮੇਰੀ ਦਿੱਲੇ ਪਾਏ ਨਾ ਚਾਰ ਹਜ਼ਾਰ ਰੁਪਈਆ ਪਿਆ ਜੀ। ਉਹ ਜੇਬ 'ਚ ਪੈਸੇ ਕੱਢ, ਕਹਿੰਦਾ ਹੋਰ ਕੀ ਆ, ਹੋਰ ਕਰਦੇ, ਨਹੀਂ ਤਾਂ ਤੇਰੇ ਕੁੱਟਾਂਗੇ ਜੀ, ਨਹੀਂ ਤਾਂ ਅਸੀਂ ਲੈ ਜਾਣਾ ਥਾਣੇ ਤੈਨੂੰ। ਮੈਂ ਕਿਹਾ ਮੈਨੂੰ ਕਾਹਤੋਂ ਲੈ ਕੇ ਆਏ ਥਾਣੇ, ਮੈਂ ਤਾਂ ਕਿਤੇ ਹੀ ਕੁਛ ਨਹੀਂ। ਮੈਂ ਕਿਹਾ ਤੁਸੀਂ ਕਿੱਥੋਂ ਆ? ਬਾਅਦ 'ਚ ਕਾਰਡ ਦਿਖਾਇਆ ਨਾ ਮੁਲਾਜ਼ਮ ਵਾਲਾ ਕੋਈ ਕਾਰਡ ਦਿਖਾਈ, ਪੈਸੇ ਚੱਕ ਕੇ ਜੇਬ 'ਚ ਪਾ ਲਈ। ਕਹਿੰਦਾ ਹੋਰ ਕੁਛ ਹੈਗਾ ਉਹ ਵੀ ਲਾ ਦੇ, ਦੇ ਦੇ ਮੈਨੂੰ। ਤੇ ਬਾਅਦ 'ਚ ਮੈਂ ਕਹਿੰਦਾ ਨਹੀਂ, ਹੋਰ ਕੁਛ ਤਾਂ ਨਹੀਂ ਹੈਗਾ ਜੇਬ 'ਚ। ਫਿਰ ਇਹਨਾਂ ਨੇ ਐਂਡ ਤੇ ਜਾ ਕੇ ਜੀ ਉਹ ਉੱਧਰ ਨੁੱਕਰ ਤੇ ਲਾਤਾ ਇਹਨਾਂ ਨੇ ਮੈਨੂੰ, ਉੱਧਰ ਨੁੱਕਰ ਤੇ ਲਾ ਕੇ ਉੱਧਰੋਂ ਗੱਡੀ ਭਜਾ ਲਈ ਇਹਨਾਂ ਨੇ ਫਿਰ।
ਅੱਜ ਸਵੇਰ ਗਿਆਰਾਂ ਕੁ ਵਜੇ ਕਰੀਬ ਦੀਪਕ ਕੁਮਾਰ ਹੈ, ਗੁਰੂ ਤੇਗ ਬਹਾਦਰ ਨਗਰ ਗਲੀ ਨੰਬਰ ਇੱਕ ਦੇ ਮੋੜ ਤੇ ਖੜਾ ਸੀ, ਤਾਂ ਦੋ ਬੰਦੇ ਆਏ ਤੇ ਉਹਦੇ ਤੋਂ ਪੰਤਾਲੀ ਸੌ ਰੁਪਈਆ ਖੋਹ ਕੇ ਲੈ ਗਏ। ਤੁਰੰਤ ਹੀ ਸਾਡੇ ਐਸਐਚਓ ਸਿਟੀ ਰਜਵੰਤ ਸਿੰਘ ਤੇ ਪੀਸੀਆਰ ਇੰਚਾਰਜ ਹੌਲਦਾਰ ਧਰਮਪਾਲ ਨੇ ਬੜਾ ਵਧੀਆ ਕੰਮ ਕੀਤਾ ਵੀ ਇਹਨਾਂ ਦੋਨਾਂ ਬੰਦਿਆਂ ਨੂੰ ਸਮੇਤ ਖੋਏ ਹੋਏ ਪੈਸੇ ਰਿਕਵਰ ਕਰ ਲਿਆ, ਅਰੈਸਟ ਕਰ ਲਿਆ। ਇਹ ਜਿਹੜੇ ਬੰਦੇ ਦੋ ਸੀਗੇ, ਦੀਪਕ ਕੁਮਾਰ ਪੁੱਤਰ ਸ਼ਿਵ ਕੁਮਾਰ ਵਾਸੀ ਮਾਨਸਾ ਤੇ ਦੂਸਰਾ ਹੈਗਾ ਸੁਖਦੀਪ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਬਰੇਟਾ। ਇਹ ਵਿਦਨ ਤਿੰਨ ਚਾਰ ਘੰਟਿਆਂ 'ਚ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਪਰਚਾ ਦਰਜ ਕਰ ਦਿੱਤਾ ਹੈ ਪੰਜ ਸੌ ਪੈਂਤੀ number F I R ਉੱਨੀ ਬਾਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਤਿੰਨ ਪੰਜ ਬੀ ਐਨ ਐਸ, ਥਾਣਾ ਸਿਟੀ ਫਰੀਦਕੋਟ। ਇਸ ਮੈਂ ਐਸਐਚਓ ਸਿਟੀ ਫਰੀਦਕੋਟ ਰਜਵੰਤ ਸਿੰਘ ਤੇ ਸਾਡੇ ਧਰਮਪਾਲ ਜਿਹੜੇ ਪੀਸੀਆਰ ਇੰਚਾਰਜ ਹੈ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਇਹ ਵਿਦਨ ਨੋ ਟਾਈਮ ਜਿਹੜੇ ਬੰਦੇ ਅਸੀਂ ਅਰੈਸਟ ਕਰ ਲਏ।
ਸਰ, ਅ, ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲੇ 'ਚ?
ਇਹਨਾਂ ਪਹਿਲਾਂ ਤਾਂ ਦੋਨਾਂ ਤੇ ਜੀ ਇੱਕ ਐਫ I R ਦਰਜ ਹੈ ਐਨ ਡੀ ਪੀ ਐਸ ਦੀ। ਅੱਜ ਇਹਨਾਂ ਨੂੰ ਅਰੈਸਟ ਪਾ ਕੇ ਕੋਰਟ ਚ ਰਿਮਾਂਡ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ, ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ।
ਸਰ, ਇਹ ਗੱਡੀ ਨੂੰ ਰੋਕ ਕੇ ਇਹਨਾਂ ਨੇ ਪਿੱਛੇ ਕੀਤਾ?
ਨਹੀਂ, ਇਹ ਬੰਦਾ ਖੜਾ ਸੀ ਗੱਡੀ ਦੇ ਉੱਤੇ ਗਲੀ ਦੇ ਮੋੜ ਤੇ, ਉਹਦੇ ਤੋਂ ਖੋਹ ਕੀਤੀ ਇਹਨਾਂ ਨੇ।
ਸਰ, ਪਹਿਲਾਂ ਵੀ ਕੋਈ ਇਹਨੂੰ ਟਾਰਗੇਟ ਕੀਤਾ ਗਿਆ ਸੀਗਾ ਵੀ ਹੈ ਪਲੈਨਿੰਗ ਸੀਗੀ?
ਨਹੀਂ, ਪਹਿਲਾਂ ਕੋਈ ਪਲਾਨਿੰਗ ਨਹੀਂ ਸੀ, ਉਹ ਤਾਂ ਆਏ ਤੇ ਖੜਾ ਹੀ ਤੇ ਖੋਹ ਕੇ ਲੈ ਗਏ।
ਕਿ ਇਸ ਤਰ੍ਹਾਂ ਇਹਦੇ ਵਿੱਚੋਂ ਖੋਹ ਦੇ ਵਿੱਚ ਕੀ ਕੀ ਸਮਾਨ ਸੀ ਇਹਦੇ ਕੋਲ?
ਪੰਤਾਲੀ ਸੌ ਰੁਪਈਆ ਹੋਇਆ ਜੀ।
ਤੇ ਕੋਈ ਮੋਬਾਈਲ ਫੋਨ ਵਗੈਰਾ?
ਨਹੀਂ, ਉਹ ਨਹੀਂ ਹੋਇਆ।
ਬਾਕੀ ਇਹਨਾਂ ਦੀ ਅਰੈਸਟ ਪਾ ਲਈ ਹੈ, ਰਿਮਾਂਡ ਲੈ ਕੇ ਡਿਟੇਲ ਪੁੱਛਗਿੱਛ ਕਰਕੇ ਜੋ ਵੀ ਖੁਲਾਸੇ ਹੋਣਗੇ, ਤੁਹਾਨੂੰ ਜਲਦੀ ਦੱਸੇ ਜਾਣਗੇ।
ਸਰ।